ਅੱਜ ਦੀਨਾਨਗਰ ਵਿਖੇ ਈ ਰਿਕਸ਼ਾ ਯੂਨੀਅਨ ਦੇ ਮੈਂਬਰਾਂ ਦੀ ਸਹਿਮਤੀ ਨਾਲ ਰਾਜਨ ਲਾਡੀ ਨੂੰ ਬਣਾਇਆ ਗਿਆ ਦੀਨਾਨਗਰ ਰਿਕਸ਼ਾ ਯੂਨੀਅਨ ਦਾ ਪ੍ਰਧਾਨ ਅਤੇ ਸੁਰਜੀਤ ਫੌਜੀ ਨੂੰ ਵਾਇਸ ਪ੍ਰਧਾਨ। ਉਹਨਾਂ ਕਿਹਾ ਕਿ ਕਿਸੇ ਵੀ ਮੈਂਬਰ ਕੋਲੋਂ ਜ਼ਬਰਦਸਤੀ ਕੋਈ ਵੀ ਵਸੂਲੀ ਨਹੀਂ ਕੀਤੀ ਜਾਵੇਗੀ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਫੌਜੀ ਪ੍ਰਧਾਨ ਜਿੰਦਾਬਾਦ! ਫੌਜੀ ਪ੍ਰਧਾਨ ਜਿੰਦਾਬਾਦ! ਲਾਡੀ ਪ੍ਰਧਾਨ ਜਿੰਦਾਬਾਦ!
ਯੂਨੀਅਨ ਦਾ ਮੈਂ ਪ੍ਰਧਾਨ ਰਾਜਨ ਕੁਮਾਰ ਲਾਡੀ ਬੋਲਦਾ ਪਿਆ। ਮੈਂ ਪਹਿਲੇ ਵੀ ਯੂਨੀਅਨ ਦਾ 24 ਚ ਪ੍ਰਧਾਨ ਰਿਹਾ, 25 ਚ ਵੀ ਮੈਂ ਪ੍ਰਧਾਨ ਹਾਂ। ਮੇਰੇ ਮਗਰੋਂ ਕਿਸੇ ਨੇ ਜੋ ਵੀ ਹੈ, ਸਾਰਿਆਂ ਨੇ ਆਪਣੇ ਆਪ ਸਹਿਮਤੀ ਨਾਲ ਹਾਰ ਪਾਏ, ਉਹਨਾਂ ਨੂੰ ਪ੍ਰਧਾਨ ਨਹੀਂ ਮੰਨਿਆ ਜਾਏਗਾ। ਪ੍ਰਧਾਨ ਯੂਨੀਅਨ ਦਾ ਮੈਂ ਆ। ਇਹ ਯੂਨੀਅਨ ਸਾਰੀ ਮੇਰੇ ਨਾਲ ਆ। ਇਹ ਯੂਨੀਅਨ ਦੇ ਖਿਲਾਫ ਕੋਈ ਮੈਂ ਕਿਸੇ ਕੋਲ ਪੈਸਾ ਨਹੀਂ ਲਿਆ, ਕਿਸੇ ਕੋਲ 1 ਰੁਪਿਆ ਨਹੀਂ ਲਿਆ। ਕੋਈ 5100 ਮੰਗਦਾ ਪਰਚੀ, ਕੋਈ 2100, ਅਸੀਂ ਕੋਈ ਪਰਚੀ ਨਹੀਂ ਮੰਗਦੇ। ਜੇ ਕਿਸੇ ਨੂੰ ਜ਼ਰੂਰਤ ਆ, ਅਸੀਂ ਮੌਕੇ ਤੇ ਕਿਸੇ ਦਾ ਬੈਗ ਅਸੀਂ ਰੱਖਾਂਗੇ ਔਰ ਉਹਨਾਂ ਕੋਲ 100-100 ਰੁਪਇਆ ਇਕੱਠਾ ਕਰਕੇ ਕਿਸੇ ਦੀ ਜ਼ਰੂਰਤ ਪੂਰੀ ਕਰਾਂਗੇ। ਔਰ ਯੂਨੀਅਨ ਦਾ ਪ੍ਰਧਾਨ ਮੈਂ ਹੀ ਰਵਾਂਗਾ, ਵਾਈਸ ਪ੍ਰਧਾਨ ਫੌਜੀ।
ਪ੍ਰਧਾਨ ਜਿਹੜੇ ਆਪਣੇ ਮੇਨ ਹੈਗੇ ਆ, ਸਾਰਿਆਂ ਦੀ ਸਹਿਮਤੀ ਨਾਲ ਮਤਲਬ ਚੁਣੇ ਗਏ ਨੇ। ਰਾਜਕੁਮਾਰ ਲਾਡੀ ਸਹਿਮਤੀ ਨਾਲ ਇਹੋ ਪ੍ਰਧਾਨ ਹੈਗੇ ਨੇ, ਤੇ ਅੱਗੇ ਵੀ ਆ ਰਹਿਣਗੇ। ਜੇ ਉਹ ਆਪ ਮਤਲਬ ਆਪਣੇ ਕਰਨੇ ਚਾਹਣਗੇ, ਬਾਅਦ ਵਿੱਚ ਕੈਂਸਲ ਕਰਨਾ ਚਾਹ ਕੇ ਮੈਂ ਤੋਂ ਨੈਕਸਟ ਹੋਰ ਕਿਸੇ ਨੂੰ ਨਿਯੁਕਤ ਕੀਤਾ ਜਾਏ ਤਾਂ ਉਹ ਕਰ ਸਕਦੇ ਨੇ। ਬਾਕੀ ਪ੍ਰਧਾਨ ਇਹੋ ਹੀ ਆ ਤੇ ਇਹੋ ਰਹਿਣਗੇ, ਕੋਈ ਗੱਲ ਨੀ। ਜੇ ਮਤਲਬ ਚੇਂਜ ਕਰਨਗੇ ਤਾਂ ਮਤਲਬ ਸਾਰਿਆਂ ਨੂੰ ਸਹਿਮਤ।